ਅਕਾਲ ਰੈਜੀਮੈਂਟ ਇੱਕ ਉਹ ਰੈਜੀਮੈਂਟ ਸੀ ਜਿਹਦੇ ਅੱਗੇ ਏਸ਼ੀਆ ਦਾ ਸਭ ਤੋਂ ਤਾਕਤਵਰ ਮਹਾਰਾਜਾ, ਮਹਾਰਾਜਾ ਰਣਜੀਤ ਸਿੰਘ ਜੀ ਵੀ ਝੁਕਦਾ ਸੀ। ਉਹ ਰੈਜੀਮੈਂਟ ਆਪਣੇ ਰੰਗ ਵਿੱਚ ਰਹਿੰਦੀ ਸੀ, ਕਿਉਂਕਿ ਉਹ ਰੈਜੀਮੈਂਟ ਤੇ ਨਾ ਤਾਂ ਕਿਸੇ ਦਾ ਰੋਹਬ ਸੀ ਤੇ ਨਾ ਉਹ ਰੈਜੀਮੈਂਟ ਕਿਸੇ ਦੇ ਹਿਸਾਬ ਨਾਲ ਕੰਮ ਕਰਦੀ ਸੀ। ਇਸ ਕਰਕੇ ਇਸ ਰੈਜੀਮੈਂਟ ਦਾ ਨਾਂ ਅਕਾਲ ਰੈਜੀਮੈਂਟ ਰੱਖਿਆ ਗਿਆ, ਕਿਉਂਕਿ ਇਹ ਰੈਜੀਮੈਂਟ ਆਪਣੀ ਮੌਜ 'ਚ ਰਹਿੰਦੀ ਸੀ। ਤੇ ਅੱਜ ਜਿਨ੍ਹਾਂ ਦੀ ਆਪਾਂ ਇਸ ਵੀਡੀਓ 'ਚ ਗੱਲ ਕਰਨ ਲੱਗੇ ਆਂ, ਬਾਬਾ ਹਨੂਮਾਨ ਸਿੰਘ ਜੀ ਦੀ। ਬਾਬਾ ਹਨੂਮਾਨ ਸਿੰਘ ਜੀ ਵੀ ਅਕਾਲ ਰੈਜੀਮੈਂਟ ਦੇ ਹੀ ਜਥੇਦਾਰ ਸੀ। ਪਰ ਬਾਬਾ ਹਨੂਮਾਨ ਸਿੰਘ ਜੀ ਤੋਂ ਪਹਿਲਾਂ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਦਾ ਨਾਂ ਆਪਾਂ ਸੁਣਦੇ ਹਾਂ ਅਕਾਲ ਰੈਜੀਮੈਂਟ 'ਚ, ਉਹ ਅਕਾਲ ਰੈਜੀਮੈਂਟ ਦੇ ਛੇਵੇਂ ਜਥੇਦਾਰ ਸੀ। ਅਕਾਲ ਰੈਜੀਮੈਂਟ ਨਾ ਤਾਂ ਕਿਸੇ ਦੇ ਅਧੀਨ ਆਉਂਦੀ ਸੀ ਤੇ ਨਾ ਕਿਸੇ ਦਾ ਹੁਕਮ ਮੰਨਦੀ ਸੀ, ਪਰ ਅਕਾਲ ਰੈਜੀਮੈਂਟ ਲੋੜ ਪੈਣ ਤੇ ਆਪਣੇ ਮਹਾਰਾਜੇ ਦਾ ਸਾਥ ਵੀ ਦਿੰਦੀ ਸੀ ਤੇ ਲੋੜ ਪੈਣ ਤੇ ਜ਼ੁਲਮ ਨੂੰ ਰੋਕਣ ਵਾਸਤੇ ਸਭ ਤੋਂ ਅੱਗੇ ਹੁੰਦੀ ਸੀ। ਇਸੇ ਕਰਕੇ ਇਸ ਰੈਜੀਮੈਂਟ ਤੋਂ ਅੰਗਰੇਜ਼ ਵੀ ਡਰਦੇ ਸੀ ਤੇ ਇਸ ਰੈਜੀਮੈਂਟ ਤੋਂ ਦੂਰ ਦੇ ਜੋ ਦੁਸ਼ਮਣ ਹੁੰਦੇ ਸੀ, ਜੋ ਪੰਜਾਬ ਤੇ ਹਮਲੇ ਕਰਨ ਦੀਆਂ ਚਾਲਾਂ ਚੱਲਦੇ ਰਹਿੰਦੇ ਸੀ। ਪੰਜਾਬ ਛੱਡੋ, ਪੂਰੇ ਏਸ਼ੀਆ 'ਚ ਹੁਣ ਤਕਰੀਬਨ ਮਹਾਰਾਜਾ ਰਣਜੀਤ ਸਿੰਘ ਦਾ ਹੀ ਰਾਜ ਸੀ, ਜਿਹਨੂੰ ਆਪਾਂ ਸਿੱਖ ਰਾਜ ਦੇ ਨਾਂ ਨਾਲ ਜਾਣਦੇ ਹਾਂ। ਪਰ ਅਕਾਲ ਰੈਜੀਮੈਂਟ ਤੋਂ ਉਹ ਇੰਨਾ ਡਰਦੇ ਸੀ, ਜੋ ਰਾਜੇ ਮਹਾਰਾਜੇ ਉਸ ਟਾਈਮ ਹੁੰਦੇ ਸੀ, ਤੇ ਨਾਲ ਹੀ ਅੰਗਰੇਜ਼ਾਂ ਨੂੰ ਪੂਰਾ ਖੌਫ ਹੁੰਦਾ ਸੀ ਅਕਾਲ ਰੈਜੀਮੈਂਟ ਦਾ। ਪਰ ਐਡੀ ਵੀ ਕੀ ਗੱਲ ਸੀ ਵੀ ਅਕਾਲ ਰੈਜੀਮੈਂਟ ਤੋਂ ਉਹ ਇੰਨਾ ਖੌਫ ਖਾਂਦੇ ਸੀ? ਆਓ ਇਸ ਵੀਡੀਓ 'ਚ ਗੱਲ ਕਰਦੇ ਹਾਂ। ਅਕਾਲ ਰੈਜੀਮੈਂਟ, ਉਹ ਰੈਜੀਮੈਂਟ ਜੋ ਜੰਗਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੀ ਸੀ। ਜੰਗਾਂ 'ਚ ਸਿਰਫ ਹਿੱਸਾ ਨਹੀਂ ਸੀ ਲੈਂਦੀ, ਉਹ ਜੰਗ ਨੂੰ ਜਿੱਤ ਕੇ ਵੀ ਆਉਂਦੀ ਸੀ। ਇਸ ਰੈਜੀਮੈਂਟ ਦੀਆਂ ਜੋ ਜੰਗਾਂ ਹੋਈਆਂ, ਜਿਵੇਂ ਪਿਸ਼ਾਵਰ ਦੀ ਜੰਗ, ਮੁਲਤਾਨ ਦੀ ਜੰਗ, ਕਸ਼ਮੀਰ ਦੀ ਜੰਗ ਤੇ ਨੌਸ਼ਹਿਰੇ ਦੀ ਜੰਗ, ਇਹਨਾਂ ਸਭ ਜੰਗਾਂ ਨੂੰ ਖਾਲਸਾ ਫੌਜ ਨੇ ਜਿੱਤਿਆ ਵੀ ਤੇ ਇਸ ਰੈਜੀਮੈਂਟ ਦਾ ਖੌਫ ਹੋਰ ਜ਼ਿਆਦਾ ਬਰਕਰਾਰ ਦੁਸ਼ਮਣਾਂ 'ਚ ਹੋ ਚੁੱਕਿਆ ਸੀ। ਪਰ ਨੌਸ਼ਹਿਰੇ ਦੀ ਜੋ ਜੰਗ ਸੀ, ਅਕਾਲੀ ਫੂਲਾ ਸਿੰਘ, ਜੋ ਅਕਾਲ ਰੈਜੀਮੈਂਟ ਦੇ ਛੇਵੇਂ ਜਥੇਦਾਰ ਸੀ, ਅਕਾਲੀ ਫੂਲਾ ਸਿੰਘ ਜੀ ਦੀ ਨੌਸ਼ਹਿਰੇ ਦੀ ਜੰਗ 'ਚ ਸ਼ਹੀਦੀ ਹੋ ਜਾਂਦੀ ਹੈ। ਤੇ ਅਕਾਲੀ ਫੂਲਾ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਸਭ ਦੀਆਂ ਨਜ਼ਰਾਂ ਹੁੰਦੀਆਂ ਅਗਲੇ ਜਥੇਦਾਰ ਤੇ ਕਿ ਅਗਲਾ ਜਥੇਦਾਰ ਕੌਣ ਹੋਵੇਗਾ, ਕਿਉਂਕਿ ਅਕਾਲ ਰੈਜੀਮੈਂਟ ਦਾ ਜਥੇਦਾਰ ਹੋਣਾ ਇੱਕ ਬਹੁਤ ਵੱਡੀ ਉਪਾਧੀ ਸੀ। ਤੇ ਸਭ ਦੀਆਂ ਨਜ਼ਰਾਂ ਹੁਣ ਬਾਬਾ ਹਨੂਮਾਨ ਸਿੰਘ ਜੀ ਤੇ ਸੀ, ਕਿਉਂਕਿ ਬਾਬਾ ਹਨੂਮਾਨ ਸਿੰਘ ਜੀ ਦੇ ਜੋ ਉਸ ਟਾਈਮ ਅਸੂਲ ਸੀ, ਜਿਵੇਂ ਉਹ ਕਰਨੀ ਤੇ ਕਥਨੀ ਵਿੱਚ ਮਾਹਰ ਸੀ, ਜੋ ਕਹਿੰਦੇ ਸੀ ਉਹ ਕਰਕੇ ਦਿਖਾਉਂਦੇ ਸੀ, ਤੇ ਬਹਾਦਰੀ ਦੇ ਸਿਰ ਤੇ ਉਹਨਾਂ ਨੂੰ ਦੇਖਿਆ ਗਿਆ ਤੇ ਅਗਲਾ ਜਥੇਦਾਰ ਅਕਾਲ ਰੈਜੀਮੈਂਟ ਦਾ ਸੱਤਵਾਂ Jathedar Baba Hanuman Singh Ji ਨੂੰ ਬਣਾਇਆ ਗਿਆ। ਬਾਬਾ ਹਨੂਮਾਨ ਸਿੰਘ ਜੀ ਦਾ ਜਨਮ 1755 ਨੂੰ ਨਰਾਇਣ ਸਿੰਘ ਵਾਲਾ 'ਚ ਹੋਇਆ, ਜੋ ਅੱਜ ਦੇ ਟਾਈਮ 'ਚ ਆਪਾਂ ਜਿਹਨੂੰ ਫਿਰੋਜ਼ਪੁਰ ਦੇ ਨਾਂ ਨਾਲ ਜਾਣਦੇ ਹਾਂ। ਬਾਬਾ ਹਨੂਮਾਨ ਸਿੰਘ ਜੀ ਦੀ ਮਾਤਾ ਜੀ ਦਾ ਨਾਂ ਹਰਨਾਮ ਕੌਰ ਜੀ ਤੇ ਪਿਤਾ ਜੀ ਦਾ ਨਾਂ ਗਰਜਾ ਸਿੰਘ ਸੀ।
ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਜੋ ਪੰਜਾਬ ਦਾ ਮਾਹੌਲ ਸੀ, ਉਹਨੂੰ ਇੱਕ ਸੁਨਹਿਰੀ ਦੌਰ ਵੀ ਕਿਹਾ ਜਾਂਦਾ ਹੈ, ਕਿਉਂਕਿ ਉਸ ਟਾਈਮ ਪੰਜਾਬ ਵੱਲ ਜਾਂ ਖਾਲਸਾ ਰਾਜ ਵੱਲ ਕੋਈ ਅੱਖ ਚੱਕ ਕੇ ਵੀ ਨਹੀਂ ਦੇਖ ਸਕਦਾ ਸੀ। ਪਰ ਜਿਵੇਂ ਜਿਵੇਂ ਅੱਗੇ ਟਾਈਮ ਲੰਘਿਆ, ਜਿਵੇਂ ਜਿਵੇਂ ਸਮਾਂ ਲੰਘਿਆ, ਮਹਾਰਾਜਾ ਰਣਜੀਤ ਸਿੰਘ ਜੀ ਦਾ ਖਾਲਸਾ ਰਾਜ ਹੌਲੀ ਹੌਲੀ ਡਿੱਗਦਾ ਚਲਾ ਗਿਆ। ਬਾਬਾ ਹਨੂਮਾਨ ਸਿੰਘ ਜੀ ਜਦੋਂ ਅਕਾਲ ਰੈਜੀਮੈਂਟ ਦੇ ਜਥੇਦਾਰ ਬਣੇ, ਉਸ ਟਾਈਮ ਖਾਲਸਾ ਫੌਜ ਜਾਂ ਖਾਲਸਾ ਰਾਜ ਥੋੜ੍ਹੇ ਨਾਜ਼ੁਕ ਦੌਰ ਤੋਂ ਨਿਕਲ ਰਿਹਾ ਸੀ, ਕਿਉਂਕਿ ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਜੀ ਡੋਗਰਿਆਂ ਦੇ ਧੋਖੇ ਕਰਕੇ ਲਾ ਲਓ ਜਾਂ ਆਪਣਿਆਂ ਦੀਆਂ ਹੀ ਚਾਲਾਂ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਕਤਲ ਕਰਵਾ ਦਿੱਤਾ ਗਿਆ। ਚਾਹੇ ਉਹਨਾਂ 'ਚ ਡੋਗਰੇ ਸ਼ਾਮਲ ਸੀ ਤੇ ਡੋਗਰਿਆਂ ਦੇ ਨਾਲ ਅੰਗਰੇਜ਼ ਸ਼ਾਮਲ ਸੀ। ਉਹਨਾਂ ਨੇ ਮਿਲੀ ਭੁਗਤ ਨਾਲ ਐਡੇ ਵੱਡੇ ਖਾਲਸਾ ਰਾਜ ਨੂੰ ਖਤਮ ਕਰਨ ਦਾ ਕੰਮ ਕੀਤਾ, ਕਿਉਂਕਿ ਜਦੋਂ ਕੋਈ ਧੋਖਾ ਦਿੰਦਾ ਤਾਂ ਉਹ ਆਪਣਾ ਹੀ ਹੁੰਦਾ। ਅੱਗੇ ਚੱਲ ਕੇ ਅੰਗਰੇਜ਼ਾਂ ਦੀ ਜੋ ਚਾਲ ਸੀ, ਉਸ ਚਾਲ 'ਚੋਂ ਕਾਮਯਾਬ ਵੀ ਹੋਏ, ਕਿਉਂਕਿ ਉਹਨਾਂ ਨੇ ਕੁਝ ਬੰਦਿਆਂ ਨੂੰ ਜੋ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੇ ਲੱਗਦੇ ਸੀ, ਉਹਨਾਂ ਨੂੰ ਆਪਣੇ ਵੱਲ ਕੀਤਾ ਤੇ ਖਾਲਸਾ ਰਾਜ ਨੂੰ ਇੱਕ ਤਰ੍ਹਾਂ ਨਾਲ ਖਤਮ ਹੀ ਕਰਤਾ। ਹੁਣ ਅੰਗਰੇਜ਼ਾਂ ਦੀ ਜੇ ਪਹੁੰਚ ਦੀ ਗੱਲ ਕਰੀਏ ਤਾਂ ਅੰਗਰੇਜ਼ਾਂ ਦੀ ਪਹੁੰਚ ਤਾਂ ਬਹੁਤ ਵਧ ਹੀ ਚੁੱਕੀ ਸੀ, ਕਿਉਂਕਿ ਅੰਗਰੇਜ਼ ਹਰ ਕਿਸੇ ਇਲਾਕੇ ਤੇ ਕਬਜ਼ਾ ਕਰ ਚੁੱਕੇ ਸੀ। ਪਰ ਸਤਲੁਜ ਕੋਲ ਆ ਕੇ ਉਹ ਬੇਵਸ ਹੋ ਜਾਂਦੇ ਸੀ, ਕਿਉਂਕਿ ਸਤਲੁਜ ਦੇ ਅੱਗੇ ਜਾ ਕੇ ਕਬਜ਼ਾ ਕਰਨਾ ਉਹਨਾਂ ਵਾਸਤੇ ਕੋਈ ਸੌਖਾ ਕੰਮ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਕਤਲ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦਾ ਜੋ ਪਰਿਵਾਰ ਸੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਨੂੰ ਵੀ ਕਤਲ ਕਰਵਾ ਦਿੱਤਾ ਗਿਆ। ਫਿਰ ਅੱਗੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਜੀ ਦੇ 9 ਸਾਲ ਦੇ ਪੁੱਤਰ ਦਲੀਪ ਸਿੰਘ ਜੀ ਨੂੰ ਤਖਤ ਤੇ ਬਿਠਾਇਆ ਗਿਆ ਤੇ ਕਿਉਂਕਿ ਉਹਨਾਂ ਦੀ ਉਮਰ 9 ਸਾਲ ਸੀ, ਮਹਾਰਾਜਾ ਦਲੀਪ ਸਿੰਘ ਜੀ ਦੀ ਉਮਰ ਛੋਟੀ ਸੀ, ਇਸ ਕਰਕੇ ਜੋ ਪੂਰੀ ਰਾਜ ਦੀ ਵਾਂਗਡੋਰ ਹੈ ਉਹ ਮਹਾਰਾਣੀ ਜਿੰਦ ਕੌਰ ਜੀ ਦੇ ਹੱਥ ਸੌਂਪੀ ਗਈ। ਹੁਣ ਕਿਤੇ ਨਾ ਕਿਤੇ ਗੋਰੇ ਵੀ ਇਹ ਦੇਖ ਰਹੇ ਸੀ ਵੀ ਸਤਲੁਜ ਤੋਂ ਪਾਰ ਦਾ ਜੋ ਇਲਾਕਾ ਹੈ, ਜਿੱਥੇ ਅਸੀਂ ਜਾ ਨਹੀਂ ਸਕਦੇ। ਕਿਉਂ ਨਹੀਂ ਸੀ ਜਾ ਸਕਦੇ? ਕਿਉਂਕਿ 36 ਸਾਲ ਪਹਿਲਾਂ ਇੱਕ ਗੋਰਿਆਂ ਦੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਇੱਕ ਸੰਧੀ ਹੋਈ ਸੀ ਕਿ ਸਤਲੁਜ ਤੋਂ ਇਸ ਪਾਸੇ ਤੁਸੀਂ ਨਹੀਂ ਆ ਸਕਦੇ ਤੇ ਸਤਲੁਜ ਤੋਂ ਦੂਜੇ ਪਾਸੇ ਜਿੱਥੇ ਖਾਲਸਾ ਫੌਜ ਦਾ ਰਾਜ ਸੀ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸੀ, ਉੱਥੇ ਗੋਰੇ ਨਹੀਂ ਜਾ ਸਕਦੇ। ਤੇ ਪਰ ਗੋਰਿਆਂ ਨੇ ਕੋਈ ਨਾ ਕੋਈ ਬਹਾਨਾ ਤਾਂ ਬਣਾਉਣਾ ਸੀ ਤੇ ਗੋਰਿਆਂ ਨੇ ਕੀ ਕੀਤਾ, ਹੌਲੀ ਹੌਲੀ ਸਤਲੁਜ ਦੇ ਇਲਾਕੇ ਦੇ ਆਸ-ਪਾਸ ਆਪਣੀ ਫੌਜ ਦੀ ਗਿਣਤੀ ਵਧਾਉਣੀ ਸ਼ੁਰੂ ਕਰਤੀ। ਤੇ ਜਿਵੇਂ ਇਸ ਗੱਲ ਦਾ ਪਤਾ ਅਕਾਲ ਰੈਜੀਮੈਂਟ ਨੂੰ ਲੱਗਿਆ ਤਾਂ ਅਕਾਲ ਰੈਜੀਮੈਂਟ ਨੇ ਇਹ ਫੈਸਲਾ ਲਿਆ ਕਿ ਗੋਰਿਆਂ ਨੂੰ ਹੁਣ ਸਬਕ ਸਿਖਾਉਣਾ ਹੀ ਪੈਣਾ। ਤੇ ਉਹਨਾਂ ਨੇ ਗੋਰਿਆਂ ਨੂੰ ਸਬਕ ਸਿਖਾਉਣ ਵਾਸਤੇ ਆਪਣੀਆਂ ਆਪਸ 'ਚ ਰਣਨੀਤੀਆਂ ਬਣਾਉਣੀਆਂ ਵੀ ਸ਼ੁਰੂ ਕਰਤੀਆਂ ਸੀ। ਪਰ ਮਹਾਰਾਣੀ ਜਿੰਦ ਕੌਰ ਇਸ ਗੱਲ ਦੇ ਖਿਲਾਫ ਸੀ ਵੀ ਆਪਾਂ ਨੂੰ ਕਿਸੇ ਪ੍ਰੂਫ ਤੋਂ ਬਿਨਾਂ, ਕਿਸੇ ਵੀ ਸਬੂਤ ਤੋਂ ਬਿਨਾਂ ਇਸ ਤਰੀਕੇ ਨਾਲ ਹਮਲਾ ਨਹੀਂ ਕਰਨਾ ਚਾਹੀਦਾ। ਪਰ ਜੋ ਅਕਾਲ ਰੈਜੀਮੈਂਟ ਸੀ, ਉਹ ਫੈਸਲਾ ਕਰ ਚੁੱਕੀ ਸੀ ਵੀ ਗੋਰਿਆਂ ਦੀ ਗਿਣਤੀ ਜਿਸ ਤਰੀਕੇ ਨਾਲ ਵੱਧ ਰਹੀ ਹੈ, ਉਹਨਾਂ ਨੂੰ ਦੱਸਣਾ ਪੈਣਾ ਕਿ ਇਸ ਚੀਜ਼ ਦਾ ਨਤੀਜਾ ਕੀ ਹੋਊਗਾ। ਖਾਲਸਾ ਫੌਜ ਵੀ ਇਸ ਟਾਈਮ ਪੂਰੀ ਸਿਖਰਾਂ ਤੇ ਸੀ। ਖਾਲਸਾ ਫੌਜ ਦੀ ਜੇ ਗੱਲ ਕਰੀਏ ਤਾਂ ਬਾਹਰਲੇ ਮੁਲਕਾਂ ਤੋਂ ਵੀ ਫੌਜ ਆ ਕੇ ਖਾਲਸਾ ਫੌਜ 'ਚ ਸ਼ਾਮਲ ਹੋ ਕੇ ਮਾਣ ਮਹਿਸੂਸ ਕਰਦੀ ਸੀ। ਜਾਂ ਆਪਾਂ ਜਰਮਨੀ ਦੀ ਗੱਲ ਕਰੀਏ, ਚਾਹੇ ਆਪਾਂ ਫਰਾਂਸ ਦੀ ਗੱਲ ਕਰੀਏ, ਚਾਹੇ ਹੋਰ ਵੀ ਕਈ ਮੁਲਕਾਂ ਦੀ ਗੱਲ ਕਰੀਏ, ਉਹਨਾਂ ਮੁਲਕਾਂ ਤੋਂ ਫੌਜ ਆ ਕੇ ਖਾਲਸਾ ਫੌਜ 'ਚ ਸ਼ਾਮਲ ਹੋ ਕੇ ਉਹਨਾਂ ਦੇ ਬੰਦੇ ਮਾਣ ਮਹਿਸੂਸ ਕਰਦੇ ਸੀ।
ਪਰ ਉਹ ਮਾੜੀ ਕਿਸਮਤ ਹੀ ਸੀ ਪੰਜਾਬ ਦੀ ਕਿ ਜਿਨ੍ਹਾਂ ਵਜ਼ੀਰਾਂ ਦੇ ਹੱਥ ਇਸ ਖਾਲਸਾ ਫੌਜ ਦੀ ਕਮਾਂਡ ਸੀ, ਉਹ ਆਪ ਵਿਕ ਚੁੱਕੇ ਸੀ ਅੰਗਰੇਜ਼ਾਂ ਦੇ ਹੱਥੋਂ। ਵਜ਼ੀਰ ਲਾਲ ਸਿੰਘ ਤੇ ਕਮਾਂਡਰ ਇਨ ਚੀਫ ਤੇਜਾ ਸਿੰਘ, ਇਹ ਦੋਨੋਂ ਅੰਗਰੇਜ਼ਾਂ ਦੇ ਹੱਥੋਂ ਵਿਕ ਚੁੱਕੇ ਸੀ। ਤੇ ਹੁਣ ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਜਦੋਂ ਵਜ਼ੀਰ ਹੀ ਵਿਕ ਗਏ, ਕਮਾਂਡਰ ਹੀ ਵਿਕ ਗਏ, ਜਿਨ੍ਹਾਂ ਨੇ ਫੌਜ ਨੂੰ ਇੱਕ ਦਿਸ਼ਾ ਦੇਣੀ ਹੁੰਦੀ, ਇੱਕ ਡਾਇਰੈਕਸ਼ਨ ਦੇਣੀ ਹੁੰਦੀ ਹੈ, ਜਦ ਉਹਨਾਂ ਨੇ ਹੀ ਧੋਖਾ ਕਰਨ ਦੀ ਸੋਚ ਲਈ, ਫਿਰ ਅੱਗੇ ਕੀ ਹੋਣਾ? ਇਹਨਾਂ ਵਿਕੇ ਹੋਏ ਕਮਾਂਡਰਾਂ ਨੇ, ਇਹਨਾਂ ਵਿਕੇ ਹੋਏ ਵਜ਼ੀਰਾਂ ਨੇ ਕੀ ਕੀਤਾ ਵੀ ਖਾਲਸਾ ਫੌਜ ਨੂੰ 2 ਦਿਨ ਤੱਕ ਲਾਹੌਰ 'ਚ ਰੋਕੀ ਰੱਖਿਆ, ਕੋਈ ਨਾ ਕੋਈ ਬਹਾਨਾ ਬਣਾ ਕੇ ਰੋਕੀ ਰੱਖਿਆ। 2 ਦਿਨ ਤੱਕ ਖਾਲਸਾ ਫੌਜ ਉੱਥੇ ਰੁਕੀ ਰਹੀ, ਪਰ 2 ਦਿਨ ਬਾਅਦ ਉਹਨਾਂ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਉਹਨਾਂ ਨੂੰ ਸ਼ਾਇਦ ਸਮਝ ਹੀ ਆ ਗਿਆ ਸੀ ਵੀ ਇਹ ਦੋਨੋਂ ਬੰਦੇ ਅੰਗਰੇਜ਼ਾਂ ਦੇ ਹੱਥੋਂ ਵਿਕ ਚੁੱਕੇ ਨੇ। ਤੇ ਖਾਲਸਾ ਫੌਜ ਨੇ ਉੱਥੋਂ ਸਤਲੁਜ ਪਾਰ ਕਰਨ ਦੀ ਸੋਚੀ। 30,000 ਦੇ ਕਰੀਬ ਖਾਲਸਾ ਫੌਜ ਸਤਲੁਜ ਪਾਰ ਕਰਕੇ ਅੰਗਰੇਜ਼ਾਂ ਦੇ ਇਲਾਕੇ 'ਚ ਚਲੀ ਗਈ। ਉਸ ਟਾਈਮ ਚਾਹੇ ਸੰਧੀ ਤੋੜਨੀ ਕਹਿ ਲਓ, ਚਾਹੇ ਕੁਝ ਵੀ ਕਹਿ ਲਓ, ਪਰ ਖਾਲਸਾ ਫੌਜ ਨੂੰ ਜੋ ਉਸ ਟਾਈਮ ਠੀਕ ਲੱਗਿਆ, ਉਹ ਉਹਨੇ ਕੀਤਾ। ਪਰ ਮਹਾਰਾਣੀ ਜਿੰਦ ਕੌਰ ਜੀ ਇਸ ਗੱਲ ਤੋਂ ਬੜੇ ਚਿੰਤਿਤ ਸੀਗੇ ਵੀ ਹੁਣ ਅੱਗੇ ਕੀ ਹੋਣਾ। ਇਸੇ ਕਰਕੇ ਮਹਾਰਾਣੀ ਜਿੰਦ ਕੌਰ ਜੀ ਨੇ ਉਹਨਾਂ ਦੋ ਸੂਰਮਿਆਂ ਨੂੰ ਚਿੱਠੀ ਲਿਖੀ ਜੋ ਮਹਾਰਾਣੀ ਜਿੰਦ ਕੌਰ ਜੀ ਦੀ ਇਸ ਟਾਈਮ ਮਦਦ ਕਰ ਸਕਦੇ ਸੀ। ਮਹਾਰਾਣੀ ਜਿੰਦ ਕੌਰ ਜੀ ਨੇ ਉਸ ਟਾਈਮ ਸਰਦਾਰ ਸ਼ਾਮ ਸਿੰਘ ਅਟਾਰੀ ਤੇ ਬਾਬਾ ਹਨੂਮਾਨ ਸਿੰਘ ਜੀ ਨੂੰ ਚਿੱਠੀ ਲਿਖੀ ਸੀ। ਬਾਬਾ ਹਨੂਮਾਨ ਸਿੰਘ ਜੀ ਉਸ ਟਾਈਮ ਅੰਮ੍ਰਿਤਸਰ 'ਚ ਸੀ ਜਦੋਂ ਉਹਨਾਂ ਨੂੰ ਇਹ ਚਿੱਠੀ ਮਿਲਦੀ ਆ। ਬਾਬਾ ਹਨੂਮਾਨ ਸਿੰਘ ਜੀ ਨੂੰ ਜਿਵੇਂ ਚਿੱਠੀ ਮਿਲਦੀ ਆ, ਤਾਂ ਚਿੱਠੀ ਪੜ੍ਹਨ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਦਾ ਜੋਸ਼ ਉਬਾਲੇ ਮਾਰਨ ਲੱਗਦਾ, ਕਿਉਂਕਿ ਬਾਬਾ ਹਨੂਮਾਨ ਸਿੰਘ ਜੀ ਇਹ ਭਾਂਪ ਜਾਂਦੇ ਆ ਵੀ ਅੰਗਰੇਜ਼ ਆਪਣੀ ਚਾਲਾਂ ਖੇਡਣੀਆਂ ਸ਼ੁਰੂ ਕਰ ਚੁੱਕੇ ਨੇ। ਤੇ ਬਾਬਾ ਹਨੂਮਾਨ ਸਿੰਘ ਜੀ ਨੂੰ ਜਦੋਂ ਚਿੱਠੀ ਮਿਲਦੀ ਆ, ਉਹ ਸ਼ਾਮ ਦਾ ਵੇਲਾ ਹੁੰਦਾ ਤੇ ਉਸ ਤੋਂ ਬਾਅਦ ਹੀ ਬਾਬਾ ਹਨੂਮਾਨ ਸਿੰਘ ਜੀ ਅੰਮ੍ਰਿਤਸਰ ਤੋਂ ਚੱਲਦੇ ਆ ਆਪਣੀਆਂ ਫੌਜਾਂ ਦੇ ਨਾਲ, ਤੇ ਤੜਕਸਾਰ ਉਹਨਾਂ ਦੀਆਂ ਫੌਜਾਂ, ਬਾਬਾ ਹਨੂਮਾਨ ਸਿੰਘ ਜੀ ਦੀ ਅਕਾਲ ਰੈਜੀਮੈਂਟ ਫੌਜ ਤੇ ਖਾਲਸਾ ਫੌਜ ਰਲ ਜਾਂਦੀ ਹੈ, ਜੋ ਸਤਲੁਜ ਨੂੰ ਪਾਰ ਕਰ ਚੁੱਕੇ ਹੁੰਦੇ ਆ। ਤੇ ਜਦੋਂ ਇਹ ਦੋਨੋਂ ਫੌਜਾਂ ਆਪਸ 'ਚ ਮਿਲਦੀਆਂ, ਤਾਂ ਉਸ ਟਾਈਮ ਤੇਜਾ ਸਿੰਘ ਤੇ ਲਾਲ ਸਿੰਘ ਦੇ ਪਸੀਨੇ ਛੁੱਟਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਇਹਨਾਂ ਦੋਨਾਂ ਨੂੰ ਪਤਾ ਹੁੰਦਾ ਵੀ ਇਸ ਰੈਜੀਮੈਂਟ ਤੋਂ ਜਿੱਤਣਾ ਅੰਗਰੇਜ਼ਾਂ ਦੇ ਵੱਸ ਦੀ ਗੱਲ ਨਹੀਂ। ਤੇ ਅੰਗਰੇਜ਼ਾਂ ਨੂੰ ਉਹ ਚਿੱਠੀ ਲਿਖਦੇ ਆ, ਅੰਗਰੇਜ਼ਾਂ ਨੂੰ ਉਹ ਦੱਸ ਦਿੰਦੇ ਆ ਵੀ ਤੁਸੀਂ ਹਲੇ ਹਮਲਾ ਨਾ ਕਰੋ, ਕਿਉਂਕਿ ਹੁਣ ਜੇ ਹਮਲਾ ਕੀਤਾ ਤਾਂ ਤੁਸੀਂ ਕਿਸੇ ਵੀ ਕੀਮਤ ਤੇ ਇਸ ਰੈਜੀਮੈਂਟ ਤੋਂ ਤੇ ਖਾਲਸਾ ਫੌਜ ਤੋਂ ਨਹੀਂ ਜਿੱਤ ਸਕਦੇ। ਤੇ ਇਸ ਤਰੀਕੇ ਨਾਲ ਇਹਨਾਂ ਨੇ ਧੋਖੇ ਕੀਤੇ ਤੇ ਆਪਣਿਆਂ ਦੇ ਵਿੱਚ ਮਿਲ ਕੇ ਹੀ ਆਪਣਿਆਂ ਨੂੰ ਥੱਲੇ ਲਾਇਆ। ਹੁਣ ਹੁੰਦਾ ਕੀ ਹੈ ਵੀ ਇਹ ਦੋਨੋਂ ਕੋਈ ਬਹਾਨਾ ਬਣਾ ਕੇ, ਕੋਈ ਰਣਨੀਤੀ ਬਣਾਉਣ ਦਾ ਬਹਾਨਾ ਬਣਾ ਕੇ ਜਾਂ ਕੋਈ ਵੀ ਬਹਾਨਾ ਬਣਾ ਕੇ ਆਪਣੀਆਂ 5-5 ਹਜ਼ਾਰ ਫੌਜੀ ਟੁਕੜੀਆਂ ਸਮੇਤ ਉਸ ਮੈਦਾਨ ਚੋਂ ਭੱਜ ਜਾਂਦੇ ਆ। ਤੇ ਉੱਥੋਂ ਜਦੋਂ ਭੱਜਦੇ ਆ ਤੇ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਦਾ ਵੀ ਉਹ ਗਏ ਕਿੱਥੇ। ਹੁਣ ਜੋ ਖਾਲਸਾ ਫੌਜ ਸੀ, ਉਹ ਬਿਨਾਂ ਆਪਣੇ ਕਮਾਂਡਰ ਤੋਂ ਖੜ੍ਹੀ ਸੀ ਉੱਥੇ, ਤੇ ਬਿਨਾਂ ਕਮਾਂਡਰ ਤੋਂ ਲੜਨਾ ਜਾਂ ਕੋਈ ਰਣਨੀਤੀ ਨਾ ਹੋਣਾ, ਤੇ ਉੱਥੇ ਜਿੱਤਿਆ ਕਿਵੇਂ ਜਾ ਸਕਦਾ? ਪਰ ਅੰਗਰੇਜ਼ਾਂ ਦੀ ਤਿਆਰੀ ਪੂਰੀ ਸੀ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਵੀ ਤੁਸੀਂ ਅੱਗੇ ਕਿਵੇਂ ਲੜਨਾ। 10,000 ਫੌਜ ਘਟ ਚੁੱਕੀ ਸੀ।
10,000 ਫੌਜ ਘਟਣ ਤੋਂ ਬਾਅਦ ਹੁਣ ਜੋ ਖਾਲਸਾ ਫੌਜ ਸੀ, ਉਹ ਸਿਰਫ ਅੰਗਰੇਜ਼ਾਂ ਦੇ ਤੋਪਾਂ ਦਾ ਸਾਹਮਣਾ ਕਰ ਰਹੀ ਸੀ। ਅੰਗਰੇਜ਼ਾਂ ਦੇ ਤੋਪਾਂ ਨਾਲ ਜੋ ਗੋਲੇ ਆਉਂਦੇ ਸੀ, ਉਹ ਨਾਲ ਕਿੰਨੇ ਹੀ ਸਿੰਘ ਸ਼ਹੀਦ ਹੋਏ। ਤੇ ਇੱਥੇ ਅੰਗਰੇਜ਼ਾਂ ਨੇ ਕੋਈ ਕਸਰ ਨਹੀਂ ਸੀ ਛੱਡੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹੁਣ ਜੇ ਜੰਗ ਆਪਾਂ ਹਾਰ ਗਏ ਤਾਂ ਇਸ ਤੋਂ ਬਾਅਦ ਸਤਲੁਜ ਤੋਂ ਪਾਰ ਜਾਣਾ ਸਾਡੇ ਲਈ ਮੁਸ਼ਕਿਲ ਛੱਡੋ, ਨਾ ਦੇ ਬਰਾਬਰ ਹੀ ਹੋਊਗਾ। ਹੁਣ ਖਾਲਸਾ ਫੌਜ ਦੇ ਹੌਸਲੇ ਵੀ ਇੱਥੇ ਢਿੱਲੇ ਪੈਣੇ ਸ਼ੁਰੂ ਹੋ ਗਏ ਸੀ, ਕਿਉਂਕਿ ਨਾ ਤਾਂ ਉਹਨਾਂ ਕੋਲ ਕੋਈ ਕਮਾਂਡਰ ਸੀ ਤੇ ਨਾ ਉਹਨਾਂ ਦੀ ਕੋਈ ਅਗਵਾਈ ਹੀ ਕਰ ਰਿਹਾ ਸੀ। ਪਰ ਇੱਥੇ ਬਾਬਾ ਹਨੂਮਾਨ ਸਿੰਘ ਜੀ ਨੇ ਮੋਰਚਾ ਸਾਂਭਿਆ। ਬਾਬਾ ਹਨੂਮਾਨ ਸਿੰਘ ਜੀ ਨੇ ਫੌਜ ਦੀ ਅਗਵਾਈ ਕੀਤੀ ਤੇ ਇਸ ਟਾਈਮ ਤੇ ਖਾਲਸਾ ਫੌਜ ਕੋਲ ਤੇ ਅਕਾਲ ਫੌਜ ਕੋਲ ਆਪਣੇ ਰਵਾਇਤੀ ਸ਼ਸਤਰ ਹੀ ਸੀ, ਜੋ ਅੰਗਰੇਜ਼ਾਂ ਦੀਆਂ ਤੋਪਾਂ ਦਾ ਸਾਹਮਣਾ ਕਰ ਰਹੇ ਸੀ ਤੇ ਅੰਗਰੇਜ਼ਾਂ ਦੀ ਬੰਦੂਕਾਂ ਦੇ ਸਾਹਮਣੇ ਖੜ੍ਹੇ ਸੀ। ਪਰ ਫਿਰ ਵੀ ਉਸ ਮੈਦਾਨੇ ਜੰਗ 'ਚ ਇੰਨੀ ਵੱਢ ਟੁੱਕ ਹੋਈ ਕਿ ਇੱਕ ਵਾਰ ਅੰਗਰੇਜ਼ ਵੀ ਇਹ ਦੇਖ ਕੇ ਡਰ ਗਏ ਸੀ ਵੀ ਹੁਣ ਅੱਗੇ ਕੀ ਹੋਣਾ। ਹੁਣ ਇੱਥੇ ਆਪ ਅੰਦਾਜ਼ਾ ਲਾਓ ਵੀ ਨਾ ਤਾਂ ਇਸ ਫੌਜ ਨਾਲ ਬਾਬਾ ਹਨੂਮਾਨ ਸਿੰਘ ਜੀ ਨੇ ਕੋਈ ਟ੍ਰੇਨਿੰਗ ਕੀਤੀ ਸੀ, ਨਾ ਖਾਲਸਾ ਫੌਜ ਨੂੰ ਬਾਬਾ ਹਨੂਮਾਨ ਸਿੰਘ ਜੀ ਦੇ ਨਿਰਦੇਸ਼ਾਂ ਦਾ ਬਹੁਤਾ ਪਤਾ ਸੀ, ਕਿਉਂਕਿ ਦੋਨਾਂ ਫੌਜਾਂ ਦੀ ਇਕੱਠੇ ਰਲ ਕੇ ਜੰਗ ਲੜਨਾ ਪਹਿਲਾਂ ਕਦੇ ਹੋਇਆ ਹੀ ਨਹੀਂ ਸੀ। ਪਰ ਫਿਰ ਵੀ ਆਪਣਿਆਂ ਦੀਆਂ ਗੱਦਾਰੀਆਂ ਕਰਕੇ, ਜੋ ਆਪਣੀ ਫੌਜ ਨੂੰ ਹੀ ਛੱਡ ਕੇ ਭੱਜ ਗਏ ਸੀ ਤੇ ਉਹਨਾਂ ਦੀਆਂ ਜੋ ਪਹਿਲਾਂ ਤੋਂ ਚਾਲਾਂ ਚੱਲੀਆਂ ਆ ਰਹੀਆਂ ਸੀ, ਉਹਨਾਂ ਦੀ ਗੱਦਾਰੀ ਕਰਕੇ ਖਾਲਸਾ ਫੌਜ ਦੀ, ਸਿੱਖ ਰੈਜੀਮੈਂਟ ਦੀ ਉੱਥੇ ਹਾਰ ਹੋਈ। ਪਰ ਅੰਗਰੇਜ਼ਾਂ ਦੀ ਇਸ ਜਿੱਤ ਤੋਂ ਬਾਅਦ ਕਈ ਅੰਗਰੇਜ਼ੀ ਫਿਲਾਸਫਰਾਂ ਨੇ, ਕਈ ਅੰਗਰੇਜ਼ੀ ਲੇਖਕਾਂ ਨੇ ਇਹ ਵੀ ਲਿਖਿਆ ਵੀ ਇਹ ਜੇ ਜਿੱਤ ਹੁੰਦੀ ਹੈ ਤਾਂ ਹਾਰ ਕੀ ਹੁੰਦੀ ਹੈ, ਕਿਉਂਕਿ ਅਕਾਲ ਰੈਜੀਮੈਂਟ ਤੇ ਖਾਲਸਾ ਫੌਜ ਨੇ ਅੰਗਰੇਜ਼ਾਂ ਦਾ ਉਹ ਹਾਲ ਕਰਤਾ ਸੀ ਜੋ ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ। ਇਹ ਜੰਗ ਤਾਂ ਸਿੱਖ ਹਾਰ ਚੁੱਕੇ ਸੀ ਤੇ ਕਿਸੇ ਨਾ ਕਿਸੇ ਤਰੀਕੇ ਬਾਬਾ ਹਨੂਮਾਨ ਸਿੰਘ ਜੀ ਉਸ ਮੈਦਾਨੇ ਜੰਗ 'ਚੋਂ ਬਾਹਰ ਜਾਣ ਵਿੱਚ ਕਾਮਯਾਬ ਹੋ ਗਏ ਤੇ ਬਾਹਰ ਜਾ ਕੇ ਉਹਨਾਂ ਨੇ ਰੁਖ ਕੀਤਾ ਪਟਿਆਲੇ ਵੱਲ ਦਾ, ਕਿਉਂਕਿ ਪਟਿਆਲਾ ਇੱਕ ਸਿੱਖ ਰਿਆਸਤ ਹੁੰਦੀ ਸੀ। ਪਰ ਜਿਵੇਂ ਹੀ ਸਿੰਘ ਪਟਿਆਲਾ ਪਹੁੰਚੇ ਤੇ ਉੱਥੋਂ ਦਾ ਜੋ ਮਹਾਰਾਜਾ ਸੀ ਕਰਮ ਸਿੰਘ, ਉਸ ਮਹਾਰਾਜੇ ਨੇ ਅੰਗਰੇਜ਼ਾਂ ਕੋਲ ਇਹ ਮੁਖਬਰੀ ਕਰਤੀ ਕਿ ਸਿੰਘ ਇੱਥੇ ਆਏ ਹੋਏ ਨੇ, ਕਿਉਂਕਿ ਉਸ ਟਾਈਮ ਜੋ ਪਟਿਆਲਾ ਰਿਆਸਤ ਸੀ, ਫਿਰੋਜ਼ਪੁਰ ਸੀ, ਉਹ ਅੰਗਰੇਜ਼ਾਂ ਦੇ ਅੰਡਰ ਹੀ ਆਉਂਦੀ ਸੀ। ਤੇ ਇਸ ਤੋਂ ਬਾਅਦ ਹੀ ਗੋਰਿਆਂ ਨੇ ਆਪਣੀਆਂ ਬੰਦੂਕਾਂ ਲੈ ਕੇ, ਆਪਣੀਆਂ ਤੋਪਾਂ ਲੈ ਕੇ ਪਟਿਆਲਾ ਰਿਆਸਤ ਵੱਲ ਚਾਲੇ ਪਾਤੇ। ਤੇ ਹਲੇ ਤਾਂ ਭੁੱਖਣ ਭਾਣੇ ਸਿੰਘ, ਖਾਲਸਾ ਫੌਜਾਂ, ਅਕਾਲ ਫੌਜਾਂ ਭੁੱਖਣ ਭਾਣੀਆਂ ਬੈਠੀਆਂ ਸੀ, ਹਲੇ ਉੱਥੇ ਲੰਗਰ ਦੀ ਤਿਆਰੀ ਚੱਲ ਰਹੀ ਸੀ ਕਿ ਅੰਗਰੇਜ਼ਾਂ ਨੇ ਉੱਥੇ ਪਿੱਛੋਂ ਹਮਲਾ ਕਰਤਾ। ਤੇ ਬਿਨਾਂ ਕੁਝ ਖਾਧੇ ਪੀਤੇ ਬਾਬਾ ਹਨੂਮਾਨ ਸਿੰਘ ਤੇ ਉਹਨਾਂ ਦੀਆਂ ਅਕਾਲ ਫੌਜਾਂ ਉਸ ਹਮਲੇ ਦਾ ਸਾਹਮਣਾ ਕਰਨ ਵਾਸਤੇ ਬਾਹਰ ਨਿਕਲ ਗਏ। ਬਾਬਾ ਹਨੂਮਾਨ ਸਿੰਘ ਜੀ ਦੀ ਉਮਰ ਉਸ ਟਾਈਮ 90 ਸਾਲ ਦੀ ਸੀ। 90 ਸਾਲ ਦੀ ਉਮਰ 'ਚ ਉਹਨਾਂ ਨੇ ਉਹ ਜੋਸ਼ ਦਿਖਾਇਆ ਜੋ ਵੱਡੇ ਵੱਡੇ ਜਵਾਨ ਨਹੀਂ ਸੀ ਦਿਖਾ ਸਕਦੇ। ਤੇ ਜਦੋਂ ਅੰਗਰੇਜ਼ਾਂ ਦੀਆਂ ਤੋਪਾਂ ਦੇ ਮੂੰਹ ਖੁੱਲ੍ਹੇ ਤਾਂ ਉਸ ਟਾਈਮ 15,000 ਦੇ ਕਰੀਬ ਨਿਹੰਗ ਸਿੰਘ ਉੱਥੇ ਸ਼ਹੀਦ ਹੋਏ। ਇਸ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਦੇ ਵੀ ਬਾਂਹ ਤੇ ਇੱਕ ਗੋਲੀ ਲੱਗੀ। ਇਸ ਜੰਗ ਦੇ ਮੈਦਾਨ ਵਿੱਚ ਬਾਬਾ ਹਨੂਮਾਨ ਸਿੰਘ ਜੀ ਦੇ ਇੱਕ ਤੋਪ ਦਾ ਗੋਲਾ ਵੀ ਆ ਕੇ ਵੱਜਿਆ।
ਉਹ ਤੋਪ ਦਾ ਗੋਲਾ ਲੱਗਣ ਤੋਂ ਬਾਅਦ ਵੀ ਬਾਬਾ ਹਨੂਮਾਨ ਸਿੰਘ ਜੀ ਲੜਦੇ ਰਹੇ, ਜਿੰਨੀ ਕੁ ਉਹਨਾਂ ਦੀ ਸਰੀਰ ਦੀ ਸਮਰੱਥਾ ਸੀ। ਪਰ ਉਸ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਜਦੋਂ ਮੋਹਾਲੀ ਕੋਲ ਸੋਹਾਣੇ ਦੀ ਧਰਤੀ ਤੇ ਪਹੁੰਚੇ ਤਾਂ ਉੱਥੇ ਜੰਗ ਵਿੱਚ ਉਹਨਾਂ ਦੀ ਸ਼ਹੀਦੀ ਹੋਈ ਤੇ ਬਾਬਾ ਹਨੂਮਾਨ ਸਿੰਘ ਜੀ ਸੱਚਖੰਡ ਨੂੰ ਵਿਰਾਜਮਾਨ ਹੋਏ। ਅੱਜ ਬਾਬਾ ਹਨੂਮਾਨ ਸਿੰਘ ਜੀ ਦੇ ਨਾਂ ਤੇ ਸਿੰਘ ਸ਼ਹੀਦਾਂ ਸੋਹਾਣਾ ਗੁਰਦੁਆਰਾ ਸੁਸ਼ੋਭਿਤ ਹੈ, ਜੋ ਮੋਹਾਲੀ 'ਚ ਹੈ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਐਵੇਂ ਦੀਆਂ ਵੀਡੀਓਜ਼ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ।